ਦੀ ਕਾਰਵਾਈ ਦਾ ਸਾਨੂੰ ਕੋਈ ਸਵੇਰੇ 7 ਵਜੇ ਪਤਾ ਲੱਗਾ ਵਾ ਕਿ ਸਵੇਰੇ 5 ਵਜੇ ਐਨਆਈਏ ਨੇ ਆਣ ਕੇ ਸਪੈਸ਼ਲ ਰਜੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਸੰਧੂ ਫਰਨੀਚਰ ਵਾਲੇ ਆ ਇਹਨਾਂ ਦੀ ਰਹਿਸ਼ ਦੇ ਉੱਤੇ ਆਣ ਕੇ ਰੇਡ ਕੀਤੀ ਆ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹਦੇ ਸਾਹ ਦੇ ਵਿੱਚੋਂ ਚਾਚਾ ਜੀ ਵੀ ਲੱਗਦੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਾਡੀ ਟੀਮ ਨੂੰ ਪ੍ਰੈਸ਼ਰ ਬਣਾਉਣ ਵਾਸਤੇ ਆਣ ਕੇ ਇਥੇ ਕੀਤਾ ਵਾ ਕੀ ਲੱਗਦਾ ਕਿਸ ਮਤਨ ਨਾਲ ਇਹ ਕਾਰਵਾਈ ਕੀਤੀ ਗਈ ਇਹ ਮੰਨ ਤੋਂ ਖਾਸ ਕਰਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਵੀ ਹੀਰਾ ਚਲਾਉਂਦੇ ਸੀ ਜੋ ਉਹਨਾਂ ਨੂੰ ਦਬਾਉਣ ਦੀ ਰਣਨੀਤੀ ਰਣਨੀਤੀ ਤਹਿਤ ਜੋ ਨਜਾਇਜ਼ ਤੌਰ ਦੇ ਤੇ ਉਹਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ ਭੇਜਿਆ ਸੀਗਾ ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤੇ ਆ 2 ਲੱਖ ਦੇ ਫਰਕ ਨਾਲ ਜਿੱਤੇ ਆ ਤੇ ਫੇਰ ਵੀ ਸਰਕਾਰ ਉਹਨਾਂ ਨੂੰ ਰਹਾ ਨਹੀਂ ਕਰਨ ਈ ਤੇ ਪਿਛਲੀ ਦਿਨੀ ਜੋ 19 ਅਗਸਤ ਨੂੰ ਜੋ ਬਾਬਾ ਵਿਕਾਲਾ ਕਾਨਫਰੰਸ ਕੀਤੀ ਗਈ ਸੀ ਉਸ ਕਾਨਫਰੰਸ ਤੋਂ ਬਾਅਦ ਭਾਰਤ ਸਰਕਾਰ ਦੀਆਂ ਏਜੰਸੀਆਂ ਤੇ ਪੰਜਾਬ ਸਰਕਾਰ ਖਾਸ ਕਰਕੇ ਘਬराई ਹੋਈ ਆ ਜੋ ਕਿ ਦੋਨੋਂ ਮਿਲੀ ਭੁਗਤ ਨਾਲ ਆਪਸੀ ਸਾਂਝ ਕਾਟ ਦੇ ਨਾਲ ਜਿਹੜੀ ਆ ਇਹ ਕੋਝੀਆਂ ਰਕਤਾਂ ਕਰ ਰਹੀ ਆ ਤੇ ਮੈਂ ਨਾਲ ਹੀ ਇਹਨਾਂ ਏਜੰਸੀਆਂ ਨੂੰ ਸਵਾਲ ਕਰਦਾ ਕਿ ਇਸੇ ਰੀਏ ਦੇ ਵਿੱਚ ਇਸ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਉਹ ਜੋ ਲੋਕ ਜਿਹੜੇ ਹੈਗੇ ਨੇ ਜੋ ਕ੍ਰਿਮੀਨਲ ਲੋਕ ਲੋਕਾਂ ਕੋਲੋਂ ਫਰੋਤੀਆਂ ਲੈ ਲੈ ਕੇ ਲੋਕਾਂ ਦੇ ਨਸ਼ੇ ਸਮਗਲਰ ਵੇਚ ਵੇਚ ਕੇ ਨਸ਼ੇ ਵੇਚ ਕੇ ਬਹੁਤ ਵੱਡੇ ਸਮਗਲਰ ਹੈਗੇ ਨੇ ਜੋ ਜਿਨ੍ਹਾਂ ਨੇ ਆਪਣੇ ਪੈਸਿਆਂ ਦੇ ਨਾਲ ਪੇਟੀਆਂ ਡਰਮ ਭਰੇ ਪਏ ਨੇ ਫਰੋਤੀਆਂ ਲੈ ਕੇ ਨਸ਼ੇ ਵੇਚ ਕੇ ਉਹਨਾਂ ਵੱਲ ਤੇ ਕਦੀ ਕੋਈ ਐਨਆਈਏ ਐਨਆਈਏ ਨਹੀਂ ਜਾਂਦੀ ਉਹਨਾਂ ਨੂੰ ਕੋਈ ਵਿਜੀਲੈਂਸ ਨਹੀਂ ਜਾਂਦੀ ਕੋਈ ਪੰਜਾਬ ਦੀ ਪੁਲਿਸ ਨਹੀਂ ਜਾਂਦੀ ਉਹਨਾਂ ਨੂੰ ਕੋਈ ਰੇਡ ਕਰਨ ਜਾਂਦਾ ਆਮ ਜੇਕਰ ਕੋਈ ਕੰਪਲੇਂਟ ਕਰਨ ਜਾਂਦਾ ਵੀ ਆ ਤੇ ਪੁਲਿਸ ਪਹਿਲਾਂ ਉਹਨਾਂ ਨੂੰ ਸੂਚਿਤ ਕਰ ਦਿੰਦੀ ਆ ਕਿ ਤੁਹਾਡੇ ਤੋਂ ਸ਼ਿਕਾਇਤ ਆਈ ਆ ਪਰ ਜਿਹੜੇ ਆਪਣਾ ਸੱਚਾ-ਸੱਚਾ ਕਾਰੋਬਾਰ ਕਰ ਰਹੇ ਆ ਆ ਸੰਧੂ ਫਰਨੀਚਰ ਜਿੱਦਾਂ ਅੰਮ ਤੁਹਾਡੇ ਸਾਹਮਣੇ ਬੋਲ ਲੱਗਾ ਵਾ ਉਹਨਾਂ ਦਾ ਆਪਣਾ ਕਾਰੋਬਾਰ ਆ ਕਾਰਪੈਂਟਰ ਰੱਖਿਆ ਉਹਨਾਂ ਦਾ ਸਟਾਫ ਆਵੇ ਖੁਆ ਰਿਆ ਸਵੇਰੇ ਡਿਊਟੀ ਦੇ ਉੱਤੇ ਉਹਨਾਂ ਨੂੰ ਇੱਕ ਸੱਚੀ-ਸੁੱਚੀ ਕਿਰਤ ਕਰਦਿਆਂ ਨੂੰ ਇਸ ਵਾਸਤੇ ਸੱਚ ਦੇ ਉੱਤੇ ਪਹਿਰਾ ਦੇਣ ਕਰਕੇ ਜੋ ਭਾਈ ਅਮਰਤਪਾਲ ਸਿੰਘ ਦੇ ਨਾਲ ਖੜੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਹਾਂ ਜੀ ਠੀਕ ਠੀਕ ਹੈ ਕਿਤੇ ਅਲਦਾਰ ਵੱਡੀ कार्रवाई ਜਿਹੜੀ है ਹੈ ਉਹ ਸਾਹਮਣੇ ਆਈ ਕਿਉਂਕਿ ਐਨਆਈਏ ਦੇ ਬੰਦੇ ਜਿਹੜਾ ਆਉਂਦੇ ਆ ਉਹ ਗੱਡੀ ਖੋੜਣਗੇ ਮੈਂ ਸ਼ੌਨ ਨੂੰ ਫੋਨ ਮਾਰ ਕੇ ਸਿੱਧਾ ਬਿਆਸ ਕੋਲ ਗਈ। ਉਹ ਕਸੂਰ ਇਹ ਹੈ ਕਿ ਮੈਂ ਬਿਆਸ ਪਹੁੰਚੇ ਮੈਂ ਬਾਅਦ ਚ ਇਹ ਬਿਆਸ ਗਏ ਕਿਤੇ ਗਏ ਆ? ਗਿਆ। ਗਿਆ ਖਾਣੇ। ਜੀ। ਉਹ ਜਰਾ ਹੋਰ ਤਾਂ ਨਹੀਂ ਰੱਖਣਾ। ਚਲ ਬੈਠ। ਮੈਂ ਤੁਰੇ ਤੱਕੰਦ ਕਰਵਾਉਣਾ। ਇਸ ਤਰ੍ਹਾਂ ਆਣਾ। ਜੀ। ठीक है बात भी करोगे तुमने तुम्हारे लाखों अब बात करो अभी चलते करो वो कोई नहीं बेटी ने आपने दिया दो सोंठ लगे ना वो